ਜਦੋਂ ਗੱਲਾਂ ਲੱਖਾਂ 'ਚ ਚੱਲਦੀਆਂ ਹੋਣ, ਫਿਰ ਮੇਰੇ ਵਰਗਾ ਬੰਦਾ ਵੀ ਇਹ ਲੱਖ ਤਾਂ ਨਹੀਂ ਹੋਊਗਾ, ਕਿਤੇ ਹਜ਼ਾਰ ਹੀ ਆ।
ਹੋਰ ਅਮਰ ਤਾਂ ਠੀਕ ਆ? ਹਾਂਜੀ, ਕਿੰਨੀ ਆ ਛੁੱਟੀ?
ਗਾਂਧੀ ਵੀ ਯਾਰਾਂ ਦਾ ਯਾਰ ਆ, ਬਾਈ ਬਿੱਕਰ ਹੋਣੀ, ਬਾਈ ਜਿੱਥੇ ਬਰਿੰਦਰ ਖੇੜੀ ਹੋਣੀ, ਸੋ ਇਹ ਲਤਾਰੇ ਵਾਲੇ, ਇਸੇ
ਅੱਛਾ,
ਜਿਹੜਾ ਫੋਟੋ ਤੂੰ ਗਰੁੱਪ 'ਚ ਪਾਉਣਾ ਉਹਨਾਂ ਦਾ ਮੇਰੇ ਪੰਜਾਬ ਵਾਲੇ
ਤਰ੍ਹਾਂ ਬਿੱਕਰ ਹੈ ਬਾਈ ਲੂਟਣ ਫੱਲੇਵਾਲ, ਬਿੱਲਾ ਗੁੱਜਰਾਲ, ਯੋਗਾ ਧੂਰਕੋਟ ਤੋਂ ਸਟਾਰਟਿੰਗ ਪੁਆਇੰਟ ਤੇ ਆ।
ਉਹਦਾ ਜਾਣਾ ਹੀ ਨਹੀਂ ਗਰੁੱਪ ਜਾਨੂੰ
ਸੋ ਇਹ ਸਾਰੇ ਮਿੱਤਰ ਬੈਲੀ ਬਾਈ ਜੀ ਧੂਤਾ ਗਰੁੱਪ ਤੇ ਦੇਖਦੇ ਆ ਮੁਕਾਬਲਾ ਹੁਣ ਦੂਜੀ ਸ਼ਿਫਟ ਦਾ।
ਇਹ ਆਹ ਵੀ ਕੱਟ ਲੈਣੇ ਲੋਕਾਂ ਨੇ, ਇਹਨੂੰ ਪਤਾ ਨਹੀਂ ਯਾਰ।
ਜਗਰਾਜ, ਕਿੰਨੇ ਪੈਸੇ ਹੋ ਗਏ? ਗਿਆਰਾਂ ਹਜ਼ਾਰ ਤੇ ਪੰਜ ਹਜ਼ਾਰ, ਸੋਲਾਂ ਹਜ਼ਾਰ ਤੇ ਦੋ, ਸਤਾਰਾਂ, ਅਠਾਰਾਂ, ਉੱਨੀ, ਵੀਹ। ਮੈਨੂੰ ਲੱਗਦਾ ਗੱਲ ਇੱਕੀ ਹਜ਼ਾਰ ਤੇ ਚਲੇ ਗਈ ਆ, ਗੱਲ
ਆ ਕਿਹਦੇ ਛੋਟਾ ਸੱਟ
ਉਹਦੇ ਕਬਜ਼ਾ ਦਵਾਇਆ ਮੋਦੀ ਉਹਨਾਂ ਨੇ ਕਬਜ਼ਾ ਦਵਾਇਆ।
ਇੱਕੀ ਹਜ਼ਾਰ ਤੇ ਚਲੇ ਗਈ ਆ। ਇਨਾਮ ਅਠਾਰਾਂ ਹਜ਼ਾਰ ਆ, ਸ਼ਿਫਟ ਦਾ ਇਨਾਮ ਇੱਕੀ ਹਜ਼ਾਰ ਹੋ ਗਿਆ।
ਹਾਂ ਹਾਂ, ਉਹ ਆ ਇਹ
ਤੇ ਦੇਖਦੇ ਆ ਹੁਣ ਮੁਕਾਬਲਾ ਕਿੱਥੇ ਚੱਲਦਾ ਵਾ, ਕਿੱਥੇ ਚੱਲਦਾ ਹੁਣ ਦਾ ਮੁਕਾਬਲਾ।
ਉਹ
ਡੇਹਲੋਂ ਵਾਲਿਆਂ ਨੇ ਟਾਈਆਂ ਕੱਢੀਆਂ ਸੀ ਤੇ ਅੱਜ ਫੇਰ ਫੱਲੇਵਾਲ ਦੇ ਵਿੱਚ ਬਾਈ ਜੀ ਟਾਈਆਂ ਪਈਆਂ ਨੇ, ਉਹ ਗੱਲਾਂ ਹੀ ਖਤਮ ਕਰਤੀਆਂ ਬਈ ਕਿੱਥੇ।
ਉਹਨਾਂ ਨੇ ਕਬਜ਼ਾ ਦਵਾਤਾ ਫਿਰ ਹੁਣ ਸਹੀ ਚੱਲਦਾ ਵਾ ਹੁਣ ਸਹੀ ਚੱਲਦਾ। ਤੇ ਜਿੰਨੇ ਦਵਾਏ ਸੀ ਉਹਨਾਂ ਨੂੰ ਪਹਿਲਾਂ ਕਿਹਦੇ ਕੋਲੇ ਸੀ ਕਬਜ਼ਾ?
ਪਤਾ ਨਹੀਂ ਹੁਣ ਮੈਨੂੰ ਪਤਾ ਇਹ ਨੌਲੇਜ ਪਰਮਿੰਦਰ ਨੂੰ ਪਤਾ ਇਹਨਾਂ ਬਾਰੇ।
ਵਿਕਰਮਜੀਤ ਸਿੰਘ ਜੀ ਵਿੱਕੀ ਗਰੇਵਾਲ ਵੱਲੋਂ ਇੱਕੀ ਸੌ ਰੁਪਈਆ, ਇੱਕੀ ਹਜ਼ਾਰ ਇੱਕੀ ਸੌ।
ਹੋਰ
ਇਹ ਆ ਮੇਲਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਗੁਰਪੁਰਬ ਨੂੰ ਸਮਰਪਿਤ ਜੀ ਬਾਈ, ਪਚਾਨਵੇਵਾਂ ਖੇਡ ਮੇਲਾ।
ਆ ਬੋਲੋ। ਉਹ ਆਉਂਦਾ, ਮੈਂ ਕਹਿੰਦਾ ਜਿਹੜਾ ਸੌੜੀਆ ਵੇਚਿਆ ਸੀ ਉਹਦਾ ਦੂਸਰਾ ਵੀ ਵਿਕਿਆ ਹੋਇਆ ਉਰਲਾ।
ਬਗੀਰੇ
ਆ ਮਰੇ ਬਘੀਰਾ ਨਹੀਂ, ਬਘੀਰਾ ਹੀ ਆ, ਮੂਹਰੇ ਜਾਂਦਾ ਬਘੀਰਾ ਵੱਟੇ ਉਹਨਾਂ ਵਾਲਾ, ਜੱਗੀ
ਬਗੀਰੇ ਨਾਲ ਬਗੀਰੇ ਨਾਲ।
ਅੱਛਾ,
ਵਾਲਾ।
ਪਹਿਲੇ ਛੱਡਤਾ।
ਪਹਿਲਾਂ ਇੱਕ ਹੋਰ ਸਰਤਾ, ਉਹ ਮੀਰੋ ਲਈ ਖੜਾ ਇੱਕੀ ਨਾਲ,
ਹਾਂ
ਬਾਈ ਸੈਕਿੰਡ ਤੇਰਾਂ ਪੁਆਇੰਟ ਆ ਬਾਜੀ ਸਮਾਂ।
ਉਹ ਇੱਕੀ ਲਾਈ ਖੜਾ।
ਹਾਂ, ਅੱਜ ਵੀ ਇੱਕੀ ਕਰਦਾ ਜਾਂ ਕਿੰਨਾ ਦਾ ਜਾਂਦਾ ਅੱਜ ਵੀ?
ਪਾਸੇ ਪੰਜਾਬ ਦਾ ਸਭ ਤੋਂ ਮਹਿੰਗਾ ਬਲਦ ਤੀਹ ਲੱਖਾਂ ਭੱਜਿਆ, ਤੀਹ ਲੱਖਾਂ ਇਹ ਭੱਜਿਆ ਬਾਈ ਜੀ ਹੈਪੀ
ਇੱਕ ਦੂਆ ਭਜਾ, ਉਹ ਵੀ ਪਹਿਲੇ ਦਿਨ ਤੋੜਿਆ, ਇੱਕੀ ਲਾਈ ਖੜਾ ਅੱਜ ਸਾਰਿਆਂ ਨੂੰ ਮੂਹਰੇ।
ਜਿਹੜੀਆਂ ਪਹਿਲਾਂ ਗੱਡੀਆਂ
ਕਾਲੀ ਵਾਲੇ ਉੱਥੋਂ ਲੀੜੇ ਪਾਈ ਫਿਰਦਾ, ਇੱਧਰ ਆਉਂਦਾ ਸੀ ਦੇਖੀ ਐ ਚਿੱਟੀ ਜਮਾਂ ਹੀ ਜਮਾਂ ਹੀ ਐ ਸਫਾਈ ਇੱਕੀ ਤੋਂ ਬਾਅਦ।
ਵਜ਼ੀਰਾਬਾਦ, ਕਰਨ ਸੋਹਬਾਣਾ ਹੈਪੀ ਵਜ਼ੀਰਾਬਾਦ ਤੇ ਸੀਪਾ ਉਹ ਮੀਮਸੇ ਵਾਲੇ ਦਾ ਉਰਲੇ ਪਾਸੇ ਭੱਜ ਗਿਆ ਤੇ ਪਰਲੇ ਪਾਸੇ ਬਘੀਰਾ ਭੱਜ ਗਿਆ ਬਾਈ ਬੱਟੇ ਹੋਣਾ ਦਾ। ਤੇ ਦੇਖਦੇ ਆ ਹੁਣ ਮੁਕਾਬਲਾ ਕਿੱਥੋਂ ਜੁੜਦਾ।
ਪੂਰਾ ਲੱਕ ਬੰਨ ਕੇ ਆਏ।
ਦੂਜੀ ਸ਼ਿਫਟ ਦੀ ਪਹਿਲੀ ਗੱਡੀ ਟਰੈਕ ਦੇ ਉੱਤੇ ਆ ਗਈ ਬਈ, ਦੂਜੀ ਸ਼ਿਫਟ ਦੀ ਦੂਜੀ ਗੱਡੀ, ਜਿੱਥੇ ਤਿੰਨ ਨਵੰਬਰ ਦੋ ਹਜ਼ਾਰ ਪੱਚੀ ਦਾ ਚੱਲਦਾ ਫੱਲੇਵਾਲ ਦਾ ਮੁਕਾਬਲਾ।
ਆਵਾ ਆ ਵੀ ਵਧੀਆ।
ਆਹ ਦੇ ਲਾ ਬੰਨ ਵਾਲਾ ਕਿਹੜਾ ਵਾ
ਮੈਂ ਕਹਿੰਦਾ ਵੀਹ
ਅੱਬੂ ਵਾਲੀ ਆ ਤੇ ਉਹ ਦੂਜਾ।
ਬਹੁਤ ਸਾਰੇ ਸਿਆਣ ਚ
ਇੱਕੀ ਸੈਕਿੰਡ ਸਤਾਸੀ ਪੁਆਇੰਟ, ਇੱਕੀ ਸਤਾਸੀ।
ਉਹਦੇ ਘੱਟ ਆ ਨਾ ਇੱਕੀ ਜੱਗੀ ਉਹਨਾਂ ਦੇ
ਇਹ ਬਾਈ ਜੀ ਠੇਕੇਦਾਰ ਨਹਿਰ ਸਿੰਘ ਰੁੜਕਾ ਡੇਹਲੋਂ ਦੇ ਨਾਲ ਪਿੰਡ ਸਾਰਾ ਮੇਲੇ ਮਿੱਤਰਾਂ ਦੇ।
ਓਏ ਪੰਤਾਲੀ ਕਹਿੰਦੇ ਛਿਆਲੀ ਆ। ਹੈਪੀ ਨੂੰ ਗਿਆ ਵਾ ਮੇਰਾ
ਅੱਜ ਮੇਲਾ ਪਚਾਨਵੇਵਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਗੁਰਪੁਰਬ ਨੂੰ ਸਮਰਪਿਤ ਲੱਗਿਆ ਹੋਇਆ ਪਿੰਡ ਫੱਲੇਵਾਲ ਦੇ ਵਿੱਚ, ਜਿੱਥੇ ਗਿਆਰਾਂ ਹਜ਼ਾਰ ਰੁਪਈਆ ਸਰਦਾਰ ਬੱਗਾ ਸਿੰਘ ਫੱਲੇਵਾਲ, ਜਿਨ੍ਹਾਂ ਆ ਗਈ ਬਈ, ਜਿਨ੍ਹਾਂ ਨੇ ਪੰਜਾਬ ਦਾ ਪਹਿਲਾ ਮੋਟਰਸਾਈਕਲ ਹੀਰੋ ਹੋਂਡਾ, ਜਿਹਦੇ
ਆਹ ਵੀ ਪਤਾ ਨਹੀਂ ਬੋਲਦ ਬੋਲਦਾ ਨਹੀਂ ਪਤਾ ਕਿਹੜੀਆਂ ਤਾਂ ਬਾਹਰ ਰੁਕੇ ਨੂੰ ਵੱਧ ਚਾਹੀਦਾ ਕਰਕੇ ਨਾ ਇੱਕੀ ਚ ਗਿਆ ਹੋ ਪਹਿਲਾਂ
ਦੋ ਆ ਇੱਕੀ ਚ।
ਕੋਲੇ ਅੱਜ ਵੀ ਆ। ਲੋਕ ਕਿੰਨੀ ਕੀਮਤ ਦੇਣ ਨੂੰ ਫਿਰਦੇ ਰਹਿੰਦੇ ਵੀ ਉਹ ਲਾਲ ਰੰਗ ਦਾ
ਇਹ ਛਿਆਲੀ ਹੋ ਗਿਆ,
ਉਹ ਆਉਂਦਾ ਗੁਰਮੁਖ ਵਾਲਾ ਓਏ, ਮਾਣੂ ਵਾਲਾ ਉਰਲਾ ਅੱਗੇ ਦੋ ਪਹਿਲੇ ਕਰ ਗਿਆ ਸੀ ਉਦੋਂ।
ਹੀਰੋ ਹੋਂਡਾ ਸ਼ਾਹੀ ਸਵਾਰੀ ਵਾਲਾ ਸਾਨੂੰ ਮਿਲ ਜਵੇ, ਸਾਨੂੰ ਮਿਲ ਜਵੇ।
ਵਧੀਆ ਬਣੇ ਤਾਂ
ਮੈਂ ਕਹਿੰਦਾ ਇਹ ਤੋੜਨਗੇ ਟਾਈਮ ਹਨਾ।
ਇੱਕੀ ਸੈਕਿੰਡ ਉੱਨੀ ਪੁਆਇੰਟ ਆ ਬਾਈ ਜੀ ਸਮਾਂ ਇੱਕੀ ਉੱਨੀ।
ਲੈ ਤੋੜ ਗਏ।
ਇਹ ਬਾਈ ਜੀ ਜਿੱਥੇ ਜਗਦੀਸ਼ ਸਿੰਘ ਹੋਣੀ ਬਾਈ ਜੀ,
ਛੋਟਿਆਂ 'ਚ ਵੀ ਪਹਿਲਾ ਹੁੰਦਾ, ਵੱਡਿਆਂ 'ਚ ਵੀ
ਡੇਲੋ ਦੇ ਭੈਣ ਦਾ ਲੋਕ ਕਹਿੰਦੇ ਲੱਗਣੀ ਨਹੀਂ।
ਹਰਨਾਮਪੁਰੀਆ ਵੀ ਗਿਆ ਹੋਇਆ ਇਹਦੇ ਚ।
ਬਾਹਲਾ ਜ਼ਿਆਦੇ। ਇਹਦਾ ਗੱਲ ਕਰ, ਮੈਂ ਆ ਬੱਟੇ ਉਹਨਾਂ ਨੇ ਬੋਲਦ ਨਹੀਂ ਹਜੇ ਕੱਢੇ ਬਾਹਰ। ਨਹੀਂ, ਇਹਨਾਂ ਨੇ ਲਾਜ਼ਮੀ ਅੱਜ ਉਹ ਬੋਲਦ ਜੋੜਨਾ ਸੀ ਇਹਨਾਂ ਨੂੰ। ਆਇਆ ਹਜੇ ਆਪਣੇ ਹਜੇ ਬੋਲਦ ਨਹੀਂ ਪੂਰੇ ਤਿਆਰ ਇਹਨਾਂ ਨੇ ਉਹ ਜੋੜਨਾ ਸੀ ਜਿਹੜਾ ਉਹੀ ਖੇਡ। ਮੈਂ ਕਹਿੰਦਾ ਆ ਬੱਟੇ ਦੇ ਹੱਥ ਨਹੀਂ ਉਹੀ ਖੇਡੇ ਇਹ।
ਬਾਈ ਜੀ ਇਹ ਜੇ ਕਿਸੇ ਦੇ ਹੋਰ ਦੇ ਨਾਂ ਤੇ ਆ
ਨਹੀਂ ਨਾ, ਬੋਲਦ ਹੀ ਨਹੀਂ ਕੱਢੇ ਹਜੇ ਖੇਡ ਤੇ। ਹਾਂ, ਇਹ ਤਾਂ ਸ਼ੁਰੂਆਤ ਅੱਜ।
ਪੰਜ ਸੌ ਦਾ ਸਹੀ ਕਰ ਲਓ ਨਾਂ, ਫਿਰ ਮੈਂ
ਕਰਾਉਣਾ ਕਢਾਈ ਫਿਰ ਛੇ ਲਾਉਂਦੇ ਆ,
ਇੱਕ ਨਾ
ਫਿਰ ਤੁਸੀਂ ਕਹੋ
ਕਾਹਨੂੰ ਕੋਈ ਕਰਦਾ।
ਲਈ ਲਈ ਜਾਂਦਾ ਸੀ ਯਾਰ ਮੈਨੂੰ।
ਹੋਰ ਤਾਂ ਨਹੀਂ ਨਾਂ ਲਿਖਾਇਆ ਹੋਇਆ। ਤੇ ਬਾਈ ਜੀ ਅਮਰ ਸਿੰਘ ਸੰਦੌੜ, ਰਾਜੂ ਸੰਦੌੜ, ਕੈਪਟਨ ਸੰਦੌੜ, ਬਾਈ ਜੀ ਜਿਹੜੇ ਪਰਚੀ ਆ ਉਧਰ ਇੱਧਰ
ਹਾਂ, ਓਏ ਉਤਲਾ
ਇਹ ਰਾਜ
ਉਵੇਂ ਜਿਵੇਂ ਸਹੀ
ਸੰਦੌੜੀ ਆ ਵੀ
ਇਹ ਰਾਜੂ ਨੇ ਵੀ ਇਹ ਨਵੇਂ ਕੱਢੇ ਸੰਦੌੜੀ ਦਾ।
ਰੱਖੋ, ਕਿਉਂਕਿ ਮੈਂ ਮੈਨੂੰ ਕਹਿੰਦੇ ਬਾਈ ਜੀ ਪਹਿਲਾਂ ਬਹੁਤ ਬਾਈ ਜਿਹੜੇ ਨਾਂ ਲਿਖਾਏ ਹੋਏ ਆ ਆਪਾਂ ਕੋਲ ਗਿਆਰਾਂ ਸੌ ਰੁਪਈਆ ਤਰਸੇਮ ਸਿੰਘ ਜੀ ਕੈਨੇਡਾ।
ਪੰਜਵਾਂ ਕੁ ਨੰਬਰ ਹੀ
ਜਿਹੜੇ ਗੱਡੀਆਂ ਵਾਲੇ ਵੀਰ ਆ ਉਹਨਾਂ ਨੂੰ ਬੇਨਤੀ ਆ ਭਈ ਜੇ
ਉਹ ਭੱਜਦਾ ਮੇਰੇ ਵਾਲਾ।
ਸੱਤਵਾਂ ਨੰਬਰ ਹੀ ਸੀ ਇਹਨਾਂ ਦਾ।
ਤਾਂ ਬਲਦ ਬੋਲਦਾ ਬਾਈ ਜੀ ਪਹਿਲਾਂ ਕਹਿੰਦੇ ਬਾਈ ਜੀ ਪਰਚੀ ਦਾ ਨਾਂ ਜਿਹੜਾ ਉਵੇਂ ਬੋਲਣਾ ਵਾ, ਫੇਰ ਉਸ ਤੋਂ ਬਾਅਦ ਲਿਖਣ ਲੇਖਾ ਜੋਖਾ ਜਿਵੇਂ ਹਿਸਾਬ ਕਿਤਾਬ ਆ ਉਵੇਂ ਤੁਸੀਂ ਬੋਲੀ ਚੱਲਿਓ।
ਇੱਕ ਦਿਨ ਬਹੁਤ ਭੱਜਿਆ। ਇਹ ਜੀਵਨ ਦੀ ਵਾਂਗੂ ਬਾਹਲਾ ਭੱਜਦਾ ਮੇਰਾ ਸਾਲਾ, ਕਮਲਾ ਦੀ ਵਾਂਗੂ ਭੱਜਦਾ।
ਇਹ ਬਾਈ ਜੀ ਬੈਲ ਵਾਲੇ ਵੀਰ ਨੋਟ ਰੱਖਿਓ ਆਪਣਾ।
ਹਾਂਜੀ,
ਉਧਰੋਂ ਗੁਰਮੁਖ ਹੋਣੀ ਮਾਣੂਕੇ ਵਾਲੇ, ਇਹ ਮਾਣੂਕੇ ਵਾਲਾ ਗੁਰਮੁਖ ਹੋਣੀ ਮਨਪ੍ਰੀਤ
ਆਉਣਾ ਦੇਖਣਾ ਝਗਾਰਾ ਵੀ ਰਹਿੰਦੇ ਆ ਬੰਦੇ।
ਮਨਪ੍ਰੀਤ ਆ ਗਈ ਬਾਈ, ਮਨਪ੍ਰੀਤ ਹੋਣੀ, ਰਾਜੂ
ਇਹ ਤਾਂ ਬਾਹਰ ਆ।
ਜਿਹੜੇ ਉਹ ਕੱਲ ਮੈਂ ਬੈਟਰੀ ਲੱਗ ਹੋ ਗਿਆ ਕੰਮ, ਫਿਰ ਉਹ ਲੱਗ ਲੁੱਗ ਟੁੱਟ ਗਈ।
ਸੰਦੌੜ, ਕੈਪਟਨ ਸੰਦੌੜ, ਗੁਰੀ ਜਸਪਾਲ ਬਾਂਕਰ। ਵੀਰੇ ਜਿਹੜਾ ਹੁਣ ਸਮਾਂ ਲੱਗਿਆ ਹੋਇਆ ਵਾ ਤੇ ਦੇਖਦੇ ਆ ਕੋਣ ਟੱਕਰ ਆ ਜਿਹੜਾ ਉਧਰ ਸਟਾਰਟਿੰਗ ਪੁਆਇੰਟ ਤੇ ਆ ਬਾਈ ਜੀ।
ਕਹਿੰਦੇ ਹਵਾ ਹਰੀ ਕਰੀ ਯਾਰ ਉਹਨਾਂ ਨੇ ਬਹੁਤ ਬਹੁਤ ਫੜੇ ਆ।
ਪਤਾ ਮੂਲੇ ਵਾਲਾ ਮਰ ਗਿਆ ਵਿਚਾਰਾ।
ਪਰਚੀ ਤੋਂ ਪਹਿਲਾਂ ਜਿਹੜਾ ਮੈਨੂੰ ਹੁਕਮ ਹੋਇਆ ਵੀ ਬਾਈ ਜੀ ਨਾਂ ਨਹੀਂ ਬੋਲਣੇ ਪਰਚੀ ਤੋਂ ਪਹਿਲਾਂ, ਜਿਹੜੇ ਪਰਚੀ ਤੇ ਆ ਫਿਰ ਲੇਖਾ ਜੋਖਾ ਇਹਨਾਂ ਦਾ ਉੱਥੇ ਜਾ ਕੇ ਪਰਚੀ ਨਾ ਬਦਲਿਆ ਕਰੋ ਜਾਂ ਕੋਈ ਖੱਬੇ ਸੱਜੇ ਵਾਲੀ ਪਰਚੀ ਨਾ ਲਿਆ ਕਰੋ।
ਅਜੇ ਰਾਹ ਚ ਆਉਂਦਾ ਜਿੱਦ
ਐਂਗਲ ਮਿਲਿਆ ਹੋਰ ਜੀਵਨਾ
ਵਧੀਆ ਵਧੀਆ ਜੀਵਨ, ਵਧਾਈਆਂ ਨਾਲੇ।
ਤੁਹਾਨੂੰ ਪਤਾ ਬਾਈ ਜੀ ਫਿਰ ਇਹ ਪੇਂਡੂ ਖੇਡ ਮੇਲਾ, ਪਿਓਰ ਪੇਂਡੂ ਖੇਡ ਮੇਲਾ, ਇਹ ਗਿਣਤੀ ਦੇ ਮੇਲੇ ਆ ਜਿਹੜੇ ਪੇਂਡੂ ਖੇਡ ਮੇਲੇ ਆ।
ਜੀਵਨ ਠੂਰਾ ਉਹਦਾ ਬਾਹਰ ਹੀ ਰਹਿੰਦਾ।
ਡੇਹਲੋਂ ਵਾਲਿਆਂ ਨੇ ਬਾਈ ਜੀ ਅੱਜ ਵੀ ਲੋਕ ਆ, ਇੱਕ ਛੋਟੀ ਜਿਹੀ ਮੈਂ ਵੀਡੀਓ ਪਹਿਲਾਂ ਪਾਈ, ਉਹਨੇ ਉਸ ਖੇਡ ਨੂੰ ਵਿਰਾਸਤੀ
ਕਹਿੰਦਾ ਏਦਾਂ ਕਰਦਾ ਉਹ ਵਿਚਾਰਾ ਪੂਰਾ ਕਰਕੇ
ਤੇ ਲਾਡੀ ਹੁਣੇ ਆਇਆ
ਖੇਡ ਦਾ ਵਿਰਾਸਤ ਬਣਾ ਦਿੱਤਾ, ਬੜਾ ਨਜ਼ਾਰਾ ਲੋਕਾਂ ਨੇ ਆਨੰਦ ਲਿਆ ਵਾ। ਕਹਿੰਦੇ ਬਾਈ ਜੀ ਉਹੋ ਜਿਹੀ ਵੀਡੀਓ ਤੁਸੀਂ ਪਾਉਂਦੇ ਰਿਹਾ ਕਰੋ, ਫੇਰ
ਵਿੱਕੀ ਰੋਜ਼ ਤਾਂ ਬੋਲਦਾ, ਕਹਿੰਦਾ ਵਿਆਹ ਕਰਨਾ।
ਅਸੀਂ ਕਹੀ ਦਾ ਜਾਂਦੇ ਵੀ ਤੇਰੀ ਭੈਣ ਰਾਵੀ ਲੋਕੀ ਆ ਬਹੁਤ।
ਪ੍ਰਮਾਤਮਾ ਕਿਰਪਾ ਕਰੇ, ਤੁਹਾਡਾ ਪਿਆਰ ਆ। ਸੋ ਪਰਸੋਂ ਨੂੰ ਬਾਈ ਜੀ ਪਿੰਡ ਬਨਭੌਰਾ, ਬਨਭੌਰੇ ਪਿੰਡ ਪਰਸੋਂ ਨੂੰ ਆ ਪੰਜ ਤਰੀਕ ਨੂੰ।
ਵਿੱਕੀ ਰੋਜ਼ ਤਾਂ ਬੋਲੀ ਜਾਂਦਾ, ਕਹਿੰਦਾ ਤੇਰਾ ਵਿਆਹ ਕਰਨਾ। ਬਾਕੀ
ਝੰਡੀ ਦਾ ਮੈਂ ਕਹਿੰਦਾ ਕਾਲਾ ਵੀ ਖੇਡਦਾ ਸਵਾਲ ਕਰਿਆ
ਐਵੇਂ ਜਿਵੇਂ ਥੋੜੇ ਥੋੜੇ ਨਾਮ ਘਟਣੇ ਆ, ਬੱਚਿਆਂ ਦਾ ਮੁਕਾਬਲਾ ਵਾ। ਅੱਠ ਤਰੀਕ ਨੂੰ ਬਾਬਾ ਜੀ ਸ਼ਹੀਦ ਕਰਤਾਰ ਸਿੰਘ ਸਰਾਭਾ ਉੱਥੇ ਘੋੜੇ ਭੱਜਣਗੇ।
ਅੱਧੇ ਬਹੁਤ ਖੇਡ ਸਾਰੇ ਛੋਟੇ ਵੱਡੇ ਸਾਰੇ ਜਾਣਗੇ, ਸਾਂਝੀ ਖੇਡ ਇਹ ਲੈ ਵੀ
ਨੌ ਤਰੀਕ ਨੂੰ ਸਾਂਝੀ ਖੇਡ ਦੇ ਵਿੱਚ ਆ ਗਈ ਬਈ ਬਹੁਤ ਭੱਜਣਗੇ। ਸੋ ਚੱਲਦਾ ਹੋਇਆ ਅੱਜ ਦਾ ਇਹ ਮੁਕਾਬਲਾ। ਬੂਟਾ ਸਿੰਘ ਪ੍ਰਧਾਨ
ਅੱਗੇ ਮਾੜੇ ਬਹੁਤ ਨਹੀਂ ਹੈਗੇ ਲੋਕਾਂ ਕੋਲੇ।
ਉਹ ਵਧੀਆ ਹੱਥ ਨਾਲ ਭੈਣ ਆਈ ਨਹੀਂ ਹੈਗਾ ਵੀ ਕੋਈ ਡੰਡਾ ਜਾਂ ਕੁਛ।
ਆਹ ਤਾਂ ਵਧੀਆ ਅੱਗੇ ਭੈਣ ਨੇ ਮਾ
ਹੱਥ ਨਾਲ ਕੀ ਸੱਟ ਲਾ ਲੂ ਤਾਂ ਉਹੀ ਭੱਜਦੇ ਆ, ਹੱਥ ਨਾਲ ਸੱਟ ਤਾਂ ਨਹੀਂ ਲੱਗਦੀ।
ਹੰਬ ਜਾਂਦੀ ਜੇ ਕਿ ਭੈਣ ਨੇ ਲਾ ਕੇ।
ਤੇਈ ਸੈਕਿੰਡ ਨੇ ਇਹਨਾਂ ਦੀ ਸੇਵਾ ਲਾਈ ਆ। ਬਹੁਤ ਧੰਨਵਾਦ।
ਆ ਵੀ ਗੱਡੀਆਂ ਬਹੁਤ ਤਕੜੀਆਂ।
ਇਹ ਵੀ ਵਾ ਹਜੇ ਉਦੋਂ ਜਦੋਂ ਖਰਾਬ ਹੋ ਗਈ ਤੂੰ ਕਰਨਾ ਰੋਡ ਜਿਹਾ ਵੱਜਿਆ ਜਦੋਂ ਉਦੋਂ ਇਹ ਟੱਪਿਆ ਸੀ ਆਪ ਪਤਾ ਸੀ ਜਿਹੜੇ ਲਾਤੇ ਸੀ ਤੇਰੇ
ਉੱਥੇ ਆਹੋ। ਉਹਦੇ ਦਵਿੰਦਰ ਘੱਟ ਵਜੇ ਉਹ ਕਹਿੰਦਾ ਰੋਡ ਲੱਗਾ ਸੀ।
ਪਤਾ ਨਹੀਂ ਹੁਣ ਰੋਡ ਰੂਡ ਵੱਜਿਆ ਸੀ, ਗੱਡੀ ਛੱਡ ਕੇ ਜਦੋਂ
ਬਾਹਰ ਕੱਟ।
ਆਪ ਤਾਂ ਸਾਰੇ ਬਾਹਰ ਹੀ।
ਉਹ ਸਾਰੀ ਨਾ ਗੱਡੀ ਨਹੀਂ ਮੋੜੀ ਉਹਦੇ। ਸ਼ਾਇਦ ਦਵਿੰਦਰ ਕੀ ਲੱਗਾ ਕੱਲ।
ਗੁਰਵਿੰਦਰ, ਗੱਡੀ ਭੱਜੀ ਤੇ ਸਾਰਾ ਇਕੱਠ ਪਿੰਡ ਵਾਲੇ ਕਹਿੰਦੇ ਦਿਖਾ ਸਾਰਾ।
ਬਾਹਰ ਭੱਜਿਆ ਦੋ ਫੁੱਟਾਂ ਹੁਣ ਪੂਰਾ ਭੱਜਿਆ।
ਖੁੱਲ ਖੁੱਲ ਪਿਆ ਫਿਰ ਬਾਈ।
ਨੰਗਾ ਜਾਂਦਾ। ਖੁੱਲ ਪਿਆ।
ਕਈ ਵਾਰ ਕੋਈ ਚਾਹ ਪਾਣੀ ਵੀ ਬਦਲੀ ਜੂਗਾ ਤੇ ਕੰਮ ਕਰ ਜਾਂਦੀ ਹੈ।
ਖੁੱਲ ਪਿਆ।
ਤੇ ਮੈਂ ਤਾਂ ਬਹੁਤ ਨਹੀਂ ਖੁੱਲਿਆ।
ਬਾਈ ਜੀ, ਮੈਂ ਤੁਹਾਨੂੰ ਪਹਿਲਾਂ ਕਿਹਾ, ਜਿਹੜਾ ਕੋਈ ਜੋੜ ਜੜਈਏ 'ਚ ਕੋਈ ਸ਼ਰਾਰਤਬਾਜ਼ੀ ਕਰਦਾ ਹੋਇਆ ਨਾ, ਪਿਛਲਾ ਇਤਿਹਾਸ ਚੱਕ ਕੇ ਵੇਖ ਲਿਓ ਪਿੰਡ ਫੱਲੇਵਾਲ ਦਾ, ਮੁੜ ਕੇ ਉਹਦੇ ਕਦੇ ਭੱਜੇ ਨਹੀਂ ਹੈਗੇ। ਚਾਹੇ ਮੈਂ ਕੋਈ ਗੱਲ ਕਰਾਂ, ਚਾਹੇ ਝੰਡੀ ਵਾਲਾ, ਚਾਹੇ ਕੋਈ ਪ੍ਰਬੰਧਕ, ਚਾਹੇ।